ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਪੰਜਾਬੀ ਫੈਸ਼ਨ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਸਲਵਾਰ ਦੀ ਸਟਿਚਿੰਗ AtoZ ਦੱਸਾਂਗੇ ਜੀ। ਜਿਨ੍ਹਾਂ ਨੂੰ ਬਿਲਕੁਲ ਵੀ ਸਟਿਚਿੰਗ ਨਹੀਂ ਆਉਂਦੀ, ਉਹਨੂੰ ਬਿਲਕੁਲ ਸਟਾਰਟ ਤੋਂ ਦੱਸਾਂਗੇ। ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ, ਲਾਈਕ ਜ਼ਰੂਰ ਕਰ ਦਿਓ ਜੀ ਦੇਖਣ ਤੋਂ ਬਾਅਦ। ਤੇ ਇਹਦੇ ਵਿੱਚ ਠੀਕ ਹੈ ਆਪਾਂ ਨੇ 4 ਕਲੀਆਂ, 2 ਪੌਂਚੇ ਠੀਕ ਹੈ ਕਟਿੰਗ ਕੀਤੇ ਹੋਏ ਨੇ। ਕਟਿੰਗ ਦੀ ਵੀਡੀਓ ਦਾ ਲਿੰਕ ਵੀ ਮੈਂ ਤੁਹਾਨੂੰ ਵਿੱਚ ਦੇ ਦੂੰਗੀ ਜੀ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ। ਤੇ ਇਹ ਦੇਖੋ 4 ਹੁੰਦੀਆਂ ਨੇ ਜੀ, ਇਹ ਜਿਹੜੇ ਕੁੰਦੇ ਹੁੰਦੇ ਆ, ਕਲੀਆਂ ਵੀ ਕਹਿ ਦਿੰਦੇ ਇਹਨਾਂ ਨੂੰ ਆਪਾਂ। ਪਹਿਲਾਂ ਇੱਥੇ ਕਰੋਚ ਏਰੀਏ 'ਤੇ ਆਪਾਂ ਦੋਨਾਂ ਦੇ ਸਿਲਾਈ ਲਗਾ ਲਾਂਗੇ। ਸਭ ਤੋਂ ਪਹਿਲਾਂ ਜਦੋਂ ਸਟਾਰਟ ਕਰਨੀ ਹੈ ਸਲਵਾਰ ਸਿਉਣ ਵਾਸਤੇ, ਪਹਿਲਾਂ ਆਪਾਂ ਕਰੋਚ ਏਰੀਆ ਉਹਨੂੰ ਠੀਕ ਹੈ ਸਿਲਾਈ ਲਾਉਣੀ ਹੈ। ਹਾਫ ਹਾਫ ਇੰਚ ਕੱਪੜਾ ਤੁਸੀਂ ਛੱਡਦੇ ਹੋਏ ਠੀਕ ਹੈ ਸਿਲਾਈ ਲਗਾ ਦੇਣੀ ਹੈ। ਲਾਈਕ ਜ਼ਰੂਰ ਕਰ ਦਿਓ ਜੀ। ਇਸ ਤਰੀਕੇ ਨਾਲ ਬਲ ਪਾਉਣੇ ਵੀ ਦੱਸਾਂਗੇ ਵੀ ਕਿਵੇਂ ਪੈਣਗੇ, ਸਾਰੀ ਸਟਾਰਟਿੰਗ ਤੋਂ ਲੈ ਕੇ ਦੱਸਾਂਗੇ ਵੀ ਕਈ ਵਾਰ ਨਹੀਂ ਸਮਝ ਲੱਗਦੀ ਸਟਿਚਿੰਗ ਕਰਨ ਦੀ, ਜੋ ਬਿਲਕੁਲ ਹੀ ਨਿਊ ਨੇ ਸਿੱਖ ਰਹੇ ਨੇ ਹੈ ਨਾ, ਜਿਨ੍ਹਾਂ ਨੂੰ ਆਉਂਦੀ ਹੈ ਉਹਨਾਂ ਨੂੰ ਠੀਕ ਹੈ ਜੀ। ਫਿਰ ਦੂਸਰੀਆਂ ਕਲੀਆਂ ਦੋਨੋਂ ਜੋੜ ਲਾਂਗੇ ਇੱਦਾਂ। ਜਦੋਂ ਇਹਨਾਂ ਨੂੰ ਸਿੰਗਲ ਸਿੰਗਲ ਕਰਦੇ ਹਾਂ 4 ਹੋ ਜਾਂਦੇ ਨੇ, ਜਦੋਂ ਇਹਨਾਂ ਨੂੰ ਜੁਆਇੰਟ ਕਰ ਲੈਂਦੇ ਆ ਇਹ 2 ਬਣ ਜਾਂਦੇ ਨੇ, ਠੀਕ ਹੈ। ਫਿਰ ਇਹਨਾਂ ਦੇ ਵਿੱਚੋਂ ਇੱਕ ਨਾਲ ਆਪਾਂ ਪੌਂਚੇ ਠੀਕ ਹੈ ਅਟੈਚ ਕਰਾਂਗੇ, ਕਟਿੰਗ ਕਰ ਲਾਂਗੇ। ਜੋ ਵੱਧ ਕੱਪੜਾ ਇਹਨੂੰ ਕੱਟ ਦਿੱਤਾ ਜਾਊਗਾ। ਡਬਲ ਸਟਿਚਿੰਗ, ਇੱਕ ਵਾਰ ਹੋਰ ਸਿਲਾਈ ਲਗਾਵਾਂਗੇ, ਠੀਕ ਹੈ ਜੀ। ਇੱਕ ਮੈਂ ਤੁਹਾਨੂੰ ਹੋਰ ਤਰੀਕਾ ਦੱਸਦੀ ਹਾਂ ਜੀ, ਆਪਾਂ ਨੂੰ ਇੰਟਰਲੋਕ ਕਰਾਉਣਾ ਪੈਂਦਾ ਹੈ ਨਾ, ਧਾਗੇ ਨਿਕਲਦੇ ਨੇ, ਤਾਂ ਤੁਸੀਂ ਇੱਥੇ ਠੀਕ ਹੈ ਇੱਦਾਂ ਵੀ ਕੱਪੜਾ ਫੋਲਡ ਕਰ ਸਕਦੇ ਹੋ। ਮੈਂ ਤੁਹਾਨੂੰ ਦੱਸਦੀ ਹਾਂ ਕਿਸ ਤਰ੍ਹਾਂ, ਇਸ ਤਰੀਕੇ ਨਾਲ। ਇੱਦਾਂ ਵਿੱਚ ਨੂੰ ਫੋਲਡ ਕਰਦੇ ਹੋਏ ਕੱਪੜੇ ਨੂੰ, ਕਰੋਚ ਏਰੀਏ ਨੂੰ, ਇਹਨੂੰ ਫਿਨਿਸ਼ਿੰਗ ਦੇ ਨਾਲ ਆਪਾਂ ਇੱਦਾਂ ਫੋਲਡ ਕਰ ਦਾਂਗੇ, ਠੀਕ ਹੈ ਜੀ। ਇਹਦੇ ਨਾਲ ਧਾਗੇ ਵਗੈਰਾ ਨਹੀਂ ਨਿਕਲਣਗੇ ਤੇ ਸਫਾਈ ਆਊਗੀ, ਠੀਕ ਹੈ ਜੀ। ਇਸ ਤਰ੍ਹਾਂ ਦੂਸਰੀ ਨੂੰ ਵੀ ਇੱਦਾਂ ਹੀ ਕਰ ਲਾਂਗੇ। ਇੱਦਾਂ ਠੀਕ ਹੈ ਜੀ। ਹੁਣ ਇਹ ਦੋਨੋਂ ਕਲੀਆਂ ਆਪਣੀਆਂ, ਠੀਕ ਹੈ, ਅਟੈਚ ਹੋ ਗਈਆਂ ਨੇ ਇੱਕ ਦੂਸਰੇ ਨਾਲ। ਹੁਣ ਇਹਨਾਂ ਦੇ ਵਿੱਚੋਂ ਇੱਕ ਨੂੰ ਲਵਾਂਗੇ ਆਪਾਂ ਤੇ ਉਹਦੇ ਨਾਲ ਜਿਹੜੇ ਆਪਾਂ ਪੌਂਚੇ, ਠੀਕ ਹੈ, ਕਟਿੰਗ ਕਰਕੇ ਰੱਖੇ ਹੋਏ ਨੇ, ਉਹਨਾਂ ਨੂੰ ਅਟੈਚ ਕਰਾਂਗੇ। ਇੱਥੋਂ ਉੱਪਰੋਂ ਸਟਾਰਟ ਕਰਾਂਗੇ, ਠੀਕ ਹੈ ਜੀ। ਇੱਥੇ ਆਪਣੇ ਪੌਂਚੇ ਰੱਖੇ ਹੋਏ ਆ ਕਟਿੰਗ ਕਰਕੇ, ਜਿੱਧਰੋਂ ਆਪਾਂ ਪੌਂਚਾ ਬਣਦਾ, ਠੀਕ ਹੈ, ਉਸ ਸਾਈਡ ਤੋਂ ਸਟਾਰਟ ਕਰਾਂਗੇ ਸਿਉਣ ਲਗਾਉਣੀ ਤੇ ਉੱਪਰ ਜਿੱਧਰ ਬੈਲਟ ਹੁੰਦੀ ਹੈ ਉੱਧਰ ਨੂੰ ਲੈ ਕੇ ਜਾਵਾਂਗੇ, ਠੀਕ ਹੈ ਜੀ। ਇੱਥੋਂ ਸਟਾਰਟਿੰਗ ਕਰਨੀ ਹੈ। ਇੱਥੇ ਸੀਨ ਲਾਉਂਗੀ ਮੈਂ ਹੁਣ। ਇੱਥੋਂ ਸਟਾਰਟ ਕਰਨਾ ਤੁਸੀਂ, ਕਿਉਂਕਿ ਇੱਥੋਂ ਬਰਾਬਰ ਹੋਣਾ ਬਹੁਤ ਜ਼ਰੂਰੀ ਹੈ। ਬੈਲਟ ਕਨੀ ਵੱਧ ਘੱਟ ਕੱਪੜਾ ਹੋਵੇ, ਉਹਦੀ ਕਟਿੰਗ ਹੋ ਜਾਂਦੀ ਹੈ, ਠੀਕ ਹੈ ਜੀ। ਇਹ ਦੇਖੋ, ਇੱਦਾਂ ਮੈਂ ਅਟੈਚ ਕਰਤਾ ਇੱਕ ਸਾਈਡ। ਹੁਣ ਇੱਧਰਲੀ ਸਾਈਡ, ਠੀਕ ਹੈ, ਇਹ ਵਾਲਾ ਅਟੈਚ ਹੋਊਗਾ, ਠੀਕ ਹੈ ਜੀ। ਜਿਹੜਾ ਵਧੂਗਾ ਉੱਪਰ, ਇਹ ਮੈਂ ਕਟਿੰਗ ਕਰ ਦੂੰਗੀ ਬਾਅਦ ਦੇ ਵਿੱਚ, ਠੀਕ ਹੈ। ਉੱਥੋਂ ਨੀਚੋਂ ਪੌਂਚੇ ਵਾਲੀ ਸਾਈਡ ਤੋਂ ਇੱਧਰ ਨੂੰ ਲੈ ਕੇ ਆਵਾਂਗੇ, ਉੱਪਰੋਂ ਉੱਧਰੋਂ ਨੀਚੇ ਤੋਂ ਉੱਪਰ ਨੂੰ ਸੀਨ ਨੂੰ ਇਸ ਤਰ੍ਹਾਂ ਲਗਾ ਕੇ। ਕਈ ਵਾਰ ਨਾ ਜੋ ਸਿੱਖਦੇ ਨੇ ਜੀ, ਉਹਨਾਂ ਤੋਂ ਬਲ ਪੈ ਜਾਂਦਾ, ਸੋ ਇਹ ਤਰੀਕਾ ਸਹੀ ਹੁੰਦਾ, ਠੀਕ ਹੈ। ਹੁਣ ਇਹ ਮੈਂ ਦੋਨੋਂ ਦੇਖੋ ਪੌਂਚੇ ਅਟੈਚ ਕਰ ਲਏ। ਹੁਣ ਜਿਹੜਾ ਇੱਕ ਕੁੰਦਾ ਹੋਰ ਸੀ, ਉਹਨੂੰ ਇਹਨਾਂ ਨਾਲ ਅਟੈਚ ਕਰਨਾ, ਠੀਕ ਹੈ ਜੀ। I hope ਤੁਸੀਂ ਸਮਝ ਗਏ ਹੋਵੋਗੇ ਕਲੀਅਰ ਪੂਰਾ, ਠੀਕ ਹੈ। ਇਹਦੇ ਨਾਲ ਅਟੈਚ ਕਰਾਂਗੇ ਤਾਂ, ਠੀਕ ਹੈ ਜੀ। ਇਸ ਤਰੀਕੇ ਨਾਲ ਇਹਨਾਂ ਨੂੰ ਇੱਥੇ ਸੀਨ ਲਾ ਕੇ ਇੱਦਾਂ ਸੀਨ ਲਾ ਲਾਂਗੇ ਦੋਨੇ ਸਾਈਡ। ਇਸ ਤੋਂ ਬਾਅਦ ਫਿਰ, ਠੀਕ ਹੈ, ਬਲ ਪੈਣਗੇ ਜੀ, ਫਿਰ ਬੈਲਟ ਅਟੈਚ ਹੁੰਦੀ ਹੈ, ਫਿਰ ਸਭ ਤੋਂ ਲਾਸਟ 'ਤੇ ਜਾ ਕੇ ਆਪਾਂ ਜਿਹੜੀਆਂ ਹੈਗੀਆਂ ਪੌਂਚੇ ਮੂਰੀਆਂ ਬਣਾਉਣੇ ਆ, ਠੀਕ ਹੈ, ਸਲਵਾਰ ਦੀਆਂ। ਉਸ ਤੋਂ ਬਾਅਦ ਸਲਵਾਰ ਤਿਆਰ ਹੋ ਜਾਂਦੀ ਹੈ। ਇਸ ਤਰੀਕੇ ਨਾਲ, ਠੀਕ ਹੈ ਜੀ। ਦੂਸਰੀ ਸਾਈਡ ਵੀ ਇੱਦਾਂ ਲੱਗ ਜੂਗੀ ਸੀਨ। ਬਲ ਨਾ ਪਵੇ, ਧਿਆਨ ਰੱਖਣਾ ਹੀ ਤੁਸੀਂ। ਸਿੱਧੀਆਂ ਸਾਈਡਾਂ, ਠੀਕ ਹੈ, ਜੋੜ ਕੇ ਆਪਾਂ ਸਿਲਾਈ ਲਗਾਉਣੇ ਹੁੰਦੇ ਆ। ਦੋਨਾਂ ਦੀਆਂ ਸਿੱਧੀਆਂ ਸਾਈਡ ਹੁੰਦੀਆਂ ਨੇ ਇਸ ਤਰੀਕੇ ਨਾਲ। ਇੱਦਾਂ ਠੀਕ ਹੈ ਜੀ। ਇੱਧਰ ਵੀ ਸਿਲਾਈ ਲੱਗ ਗਈ ਹੈ।
ਇਹ ਦੇਖੋ, ਹੁਣ ਜਿਹੜੀ ਇਹ ਪਿਛਲੀ ਸਾਈਡ ਇੱਥੇ ਆਪਾਂ ਦੋ ਬਲ ਪਾਵਾਂਗੇ ਪਿੱਛੇ, ਉਹ ਬਲ ਪਾ ਕੇ ਆਪਾਂ ਨਿਸ਼ਾਨ ਲਗਾਵਾਂਗੇ ਇੱਕ, ਠੀਕ ਹੈ। ਇੱਥੇ ਬਲ ਪੈਣਗੇ ਇਹ ਇੱਦਾਂ ਕਰਕੇ, ਮੈਂ ਤੁਹਾਨੂੰ ਦੱਸਦੀ ਹਾਂ। ਇਹ ਦੋ ਹੋ ਗਏ ਨਾ ਆਪਣੇ ਕਰੋਚ ਏਰੀਏ, ਪਿੱਛੇ ਬੈਕ ਵਾਲੀ ਸਾਈਡ 'ਤੇ ਪੈਣਗੇ ਇਹ ਬਲ, ਅਤੇ ਇਹਨਾਂ ਤੋਂ ਰੱਖ ਕੇ ਫਿਰ ਆਪਾਂ ਬੈਲਟ ਲਈ ਨਿਸ਼ਾਨੀ ਲਗਾਵਾਂਗੇ ਇੱਦਾਂ, ਇਸ ਤਰੀਕੇ ਨਾਲ, ਤੇ ਸੀਨ ਲੱਗ ਜੂਗੀ। ਇਹ ਸੀਨ ਲਾ ਲਈਏ ਮੈਂ। ਹੁਣ ਇਹਨੂੰ ਇੱਥੋਂ ਫੜ ਕੇ ਆਪਾਂ 24 ਇੰਚ ਦੀ ਬੈਲਟ ਹੈ, ਜਿੰਨੀ ਤੁਹਾਡੀ ਹੈ ਤੁਸੀਂ ਉਹਦਾ ਹਾਫ ਕਰ ਲੈਣਾ। ਮੈਂ 12 ਇੰਚ 'ਤੇ ਨਿਸ਼ਾਨ ਲਗਾਉਂਗੀ, ਤੁਹਾਡੀ 26 ਹੈ ਤਾਂ ਤੁਸੀਂ 13 'ਤੇ ਲਗਾਉਣਾ ਹੈ, 22 ਇੰਚ ਹੈ ਤਾਂ 11 'ਤੇ, ਮਤਲਬ ਕਿ 22 ਦਾ ਅੱਧ, ਠੀਕ ਹੈ, 11 ਹੋ ਗਿਆ। ਮੈਂ 12 ਇੰਚ 'ਤੇ ਲਗਾਉਂਗੀ ਕਿਉਂਕਿ 24 ਇੰਚ ਬੈਲਟ ਹੈ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਅੱਗੇ ਦੱਸਦੀ ਹਾਂ ਬਲ ਕਿਵੇਂ ਪਾਉਣੇ। ਇੱਥੇ ਆਪਾਂ ਥੋੜ੍ਹੇ ਥੋੜ੍ਹੇ ਕੱਟ ਲਗਾ ਲਾਂਗੇ ਛੋਟੇ ਛੋਟੇ, ਕਿਉਂਕਿ ਨਿਸ਼ਾਨ ਕਈ ਵਾਰ ਮਿਟ ਜਾਂਦਾ। ਹੁਣ ਆਪਾਂ, ਠੀਕ ਹੈ, ਬਲ ਪਾਉਣੇ ਸਟਾਰਟ ਕਰਾਂਗੇ ਇੱਦਾਂ ਸਾਰੇ, ਠੀਕ ਹੈ ਜੀ। ਇੱਥੇ ਪੌਂਚਿਆਂ ਨੂੰ ਦੋਨਾਂ ਦੀਆਂ ਸੀਨਾਂ ਨੂੰ ਜੋੜ ਕੇ ਵਿਚਾਲੇ ਇੱਕ ਕੱਟ ਲਗਾਉਣਾ ਹੁੰਦਾ, ਕਿਉਂਕਿ ਇਹ ਬਲ ਆਪਾਂ ਇੱਥੋਂ ਹੀ ਪਾਉਣਾ ਹੁੰਦਾ ਚੱਕ ਕੇ ਕਰੀਜ਼ ਬਣਾਉਣ ਲਈ ਸਲਵਾਰ ਦੀ, ਠੀਕ ਹੈ ਜੀ। ਇਹ ਮੈਂ ਤੁਹਾਨੂੰ ਬਲ ਪਾ ਕੇ ਇੱਕ ਸਾਈਡ ਦੱਸਦੀ ਹਾਂ, ਦੂਸਰੀ ਸਾਈਡ ਤੁਸੀਂ ਖੁਦ ਪਾ ਲੈਣੇ। ਇੱਥੋਂ ਇੱਦਾਂ ਚੱਕ ਚੱਕ ਕੇ ਮੈਂ ਪਾਉਂਗੀ ਬਲ। ਨੀਚੇ ਵੀ ਤੁਸੀਂ ਧਿਆਨ ਰੱਖਣਾ ਵੀ ਕੱਪੜਾ ਖਿਸਕੇ ਨਾ, ਇੱਦਾਂ ਪਾਉਂਦੇ ਜਾਣਾ। ਇਸ ਤਰੀਕੇ ਨਾਲ ਬਸ ਸਾਰੇ ਬਲ ਤੁਸੀਂ ਪਾਉਂਦੇ ਜਾਣਾ ਸਫਾਈ ਨਾਲ।
ਨਾਲ ਨਾਲ ਹੱਥ ਨਾਲ ਸਫਾਈ ਕਰਦੇ ਜਾਣਾ ਹੁੰਦਾ ਜੀ, ਤਾਂ ਕਿ ਕੋਈ ਵੀ ਐਕਸਟਰਾ ਬਲ ਨਾ ਪਵੇ। ਵੈਸੇ ਇਹ ਵਾਲੇ ਤਾਂ ਅਸੀਂ ਪਾ ਹੀ ਰਹੇ ਹਾਂ। ਇਹ ਜਿੱਥੇ ਕੱਟ ਲਗਾਇਆ ਸੀ ਉੱਥੋਂ ਚੱਕ ਕੇ ਪਾਉਣਾ ਬਲ ਤੁਸੀਂ ਇੱਦਾਂ। ਹੁਣ ਤੁਸੀਂ ਕੀ ਕਰਨਾ, ਜਿਹੜਾ ਇਹ ਵਾਲਾ ਕਰੋਚ ਏਰੀਆ ਸੀ ਪਿਛਲਾ, ਜਿੱਥੇ ਆਪਾਂ ਦੋ, ਠੀਕ ਹੈ, ਬਲ ਪਾਏ ਸੀ, ਇਹਨੂੰ ਇੱਥੋਂ ਫੜਨਾ, ਅੱਗੇ ਵਾਲੇ ਨਾਲ, ਠੀਕ ਹੈ, ਮਿਲਾਉਣਾ ਇੱਦਾਂ ਤੇ ਇੱਥੋਂ ਇੱਦਾਂ ਖਿੱਚਣਾ। ਜਿੱਥੇ ਇਹ ਕੱਟ ਬਿਲਕੁਲ ਵਿਚਕਾਰ ਆ ਗਿਆ ਉੱਥੇ 12 ਇੰਚ ਹੋਊਗਾ, ਪਰ ਹਜੇ ਤੱਕ ਨਹੀਂ ਆਇਆ, ਠੀਕ ਹੈ ਜੀ। ਹੋਰ ਬਲ ਪੈਣਗੇ ਹਜੇ। ਸਭ ਤੋਂ ਸੌਖਾ ਤਰੀਕਾ ਹੈ ਜੀ, ਮੈਂ ਬੈਲਟ ਇੱਦਾਂ ਹੀ ਅਟੈਚ ਕਰਦੀ ਹਾਂ, ਈਜੀ ਹੈ ਬਹੁਤ ਇਸ ਤਰੀਕੇ ਨਾਲ। ਹੁਣ ਫਿਰ ਇੱਕ ਵਾਰ ਆਪਾਂ ਇੱਦਾਂ ਕਰਕੇ ਦੇਖ ਲਾਂਗੇ, ਖਿੱਚਾਂਗੇ ਇੱਥੋਂ, ਦੇਖੋ ਬਿਲਕੁਲ ਸਹੀ ਆ ਗਿਆ ਨਾ ਕੱਟ ਇੱਥੇ। ਹੁਣ ਠੀਕ ਹੈ, ਆਪਾਂ ਸੀਨ ਨੂੰ ਇੱਥੇ ਫਿਨਿਸ਼ ਕਰ ਦਾਂਗੇ ਤੇ ਇਸ ਤੋਂ ਬਾਅਦ ਫਿਰ ਇਹਨੂੰ ਮੇਜ਼ਰਮੈਂਟ ਕਰਾਂਗੇ ਇਹਦਾ। ਇਹ 12 ਹੀ ਹੋਊਗਾ ਜੀ, ਕਿਉਂਕਿ ਆਪਾਂ 24 ਇੰਚ ਬੈਲਟ ਰੱਖਣੀ ਹੈ। ਹੁਣ ਮੈਂ ਤੁਹਾਨੂੰ ਇਹਦਾ ਮੇਜ਼ਰਮੈਂਟ ਕਰਕੇ ਦਿਖਾਉਣੀ ਆ। ਇਹ ਦੇਖੋ, ਮਿਣਦੇ ਆ ਇਹਨੂੰ ਆਪਾਂ, ਇੱਥੇ ਰੱਖਣਾ ਇੰਚੀ ਟੇਪ। ਇਹ ਦੇਖੋ ਜੀ 12 ਇੰਚ, ਠੀਕ ਹੈ, ਆਇਆ ਇਹ, ਠੀਕ ਹੈ। ਦੂਸਰੀ ਸਾਈਡ ਵੀ ਇਸ ਤਰ੍ਹਾਂ ਬਲ ਪਾ ਲੈਣੇ ਆ ਤੁਸੀਂ ਨੇ, ਜਿਵੇਂ ਮੈਂ ਤੁਹਾਨੂੰ ਦੱਸਿਆ ਇਸ ਤਰ੍ਹਾਂ। ਬੈਲਟ ਦੀ ਅਟੈਚਮੈਂਟ ਤੇ ਪਹੁੰਚੇ ਨੈਕਸਟ ਪਾਰਟ 'ਚ ਦੱਸੂਗੀ। ਸੋ ਲਾਸਟ ਤੱਕ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।